ਸਾਲ ਭਰ ਜਾਣੀ ਸਾਡਾ ਜ਼ੋਰ ਲੱਗਿਆ, ਡੀਸੀ ਨੂੰ ਜਵਾਬ ਨਾ ਆਇਆ ਕਰੇ, ਡੀਸੀ ਨੂੰ ਜਵਾਬ ਨਾ ਆਇਆ ਕਰੇ ਕਿਸੇ ਗੱਲ ਦਾ, ਜਦੋਂ ਫਾਈਲ ਮੂਹਰੇ ਕਰਦੀ। ਐਸਡੀਐਮ ਨੇ ਅੰਦਰ ਖਾਤੇ ਹੀ ਆਪਦਾ ਰੂਲ ਇੱਕ ਤਿਆਰ ਕਰ ਲਿਆ ਵੀ ਤੀਜਾ ਪੈਨਲ ਤਿਆਰ ਕਰਦੇ ਆ ਹੁਣ। ਅਸੀਂ ਕਿਹਾ ਵੀ ਕਿੰਨੇ ਚ ਵਿਕੇ ਆ ਤੁਸੀਂ? ਜਥੇਬੰਦੀ ਦੀ ਅਸੂਲ ਹੈ। ਆਹ ਲੜਾਈਆਂ ਛੋਟੀਆਂ, ਮੈਂ ਅੱਜ ਵੀ ਕਹਿਣਾ, ਲੜਾਈਆਂ ਵੱਡੀਆਂ ਨੇ, ਵਿੱਚ ਦੀ ਲੰਘੇ ਆ ਅਸੀਂ 10 ਵਾਰ। ਮੈਂ ਕਿਹਾ ਤੁਸੀਂ ਗਲਤ ਕਰ ਰਹੇ ਆ, ਪੈਨਲ ਦੁਬਾਰੇ ਤਿਆਰ ਕਰ ਰਹੇ ਆ ਪਹਿਲਾਂ ਵਾਲੇ ਨੂੰ, ਇਹ ਕੈਂਸਲ ਹੋਊਗਾ? ਕਹਿੰਦੇ ਨਾ। ਮੈਂ ਕਿਹਾ ਇਹਨੂੰ ਰੱਦ ਕਰੋ। ਅਸੀਂ ਸਾਦੇ ਸੋਸ਼ਲ ਮੀਡੀਆ 'ਚ ਦੱਸਦੇ ਆ ਵੀ ਆਹ ਪੈਨਲ ਇਹਨਾਂ ਦਾ ਆਪਦਾ ਬਣਿਆ, ਅੱਜ ਭੰਗ ਹੁੰਦਾ। ਉਹ ਪੈਨਲ ਬਣਿਆ ਭੰਗ ਨਹੀਂ ਹੋ ਸਕਦਾ, ਭਗਵੰਤ ਮਾਨ ਵੀ ਨਹੀਂ ਕਰ ਸਕਦਾ ਉਹਨੂੰ। ਜਾਣੀ ਸਾਰੇ ਪਾਸਿਓਂ ਪੱਕੇ ਸਬੂਤਾਂ ਨਾਲ ਕੰਟਰੋਲ ਕਰਕੇ ਲਿਆਂਦਾ ਹੋਇਆ ਇਹ ਸਾਰਾ ਕੁਝ। ਹਰਜ ਨਹੀਂ ਹੋਣਾ ਚਾਹੀਦਾ ਮੈਨੂੰ ਲੱਗਦਾ। ਕੀ ਗੱਲ ਭਾਈ? ਜਾਣੀ ਆਹ ਧੜੇਬੰਦੀਆਂ ਖੜੀਆਂ ਕਰਕੇ ਜਿਹੜੀਆਂ ਸਾਡੀਆਂ ਵੱਡੀਆਂ ਲੜਾਈਆਂ ਇੱਥੇ ਹਾਈਵੇ ਨਿਕਲਣਗੇ ਤੇ ਆਹ ਹੀ ਇੱਥੇ ਮਿਲਟਰੀ ਸਾਰਾ ਕੁਝ ਲਾ ਕੇ ਤੇ ਨੇੜੇ ਨਹੀਂ ਜਾਣ ਦਿੰਦੇ। ਤੁਹਾਨੂੰ ਸੁਣਾਈਆਂ ਗੱਲਾਂ, ਡੀਸੀ ਨੇ ਜਦੋਂ ਕਬਜ਼ਾ ਕਰਿਆ ਇੱਥੇ ਟੋਲ ਪਲਾਜ਼ੇ ਤੇ ਆ ਕੇ ਜ਼ਮੀਨਾਂ 'ਚ। ਕੀ ਸਿੱਧੀ ਹੁੰਦੀ ਆ? ਕਿਸੇ 'ਚ ਕੀ ਪਹੁੰਚ ਆ ਭਾਈ, ਆਪਾਂ ਰੋਕ ਲਈਏ ਰਾਹ ਨੂੰ। ਇੱਕ ਪੈਨਲ ਪਹਿਲਾਂ ਵਾਰੰਟ ਕਬਜ਼ਾ ਜਾਰੀ ਹੋਇਆ। ਸਾਡੇ ਆਪ ਹੀ ਦੀ ਸਾਡੇ ਭਰਾਵਾਂ ਨੂੰ ਲੜਾਈ ਜਾਂਦੀ ਆ। ਕੱਲਾ ਇਹਨਾਂ ਨੇ ਮੁੰਡਿਆਂ ਨੇ ਉਹ ਜਿਹੜਾ ਵਾਰੰਟ ਕਬਜ਼ਾ ਜਾਰੀ ਹੋਇਆ ਸੀ, ਸ਼ਾਇਦ ਉਹਦੀ ਖੜੀ ਕਾਹਦੀ ਫੋਟੋ ਪਾਈ ਸੀ, ਹਕੀਕਤ ਆ ਉਹ। ਉਹ ਕਿਹੜਾ ਸੀ ਆਪਦੇ ਕੋਲ।
ਮੈਂ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜਾ ਕਿ ਸਾਨੂੰ ਇਹ ਬੈਠੇ ਧਰਨਾ ਲਾਈ ਉਗਰਾਹਾਂ ਜਥੇਬੰਦੀ ਵਾਲੇ ਬੈਠੇ ਆ, ਇਹ ਸਾਨੂੰ ਕਹਿ ਰਹੇ ਆ ਵੀ ਜਿਹੜੇ ਕਿ ਸਿੱਧੂਪੁਰ ਜਥੇਬੰਦੀ ਵਾਲੇ ਬਰਾਬਰ ਧਰਨਾ ਲਾ ਕੇ ਬਹਿ ਗਏ, ਇਹ ਗਲਤ ਬੰਦਿਆਂ ਦਾ ਸਾਥ ਦਿੰਦੇ ਆ। ਪਰ ਅਸੀਂ ਇਹ ਗੱਲ ਇਹਨਾਂ ਨੂੰ ਪੁੱਛਣੀ ਚਾਹੁੰਦੇ ਆ ਵੀ ਜਦੋਂ ਵਾਰੰਟ ਕਬਜ਼ਾ ਹੋ ਗਿਆ, ਸਾਡੇ ਨੇ ਮਿੱਟੀ ਵੀ ਢਾਲਤੀ, ਮਿੱਟੀ ਢਾਲਤੀ, ਹਜੇ ਇਹ ਤੋਂ ਬਾਅਦ ਪਿੱਛੇ ਕੀ ਰਹਿ ਗਿਆ? ਜਦੋਂ ਮਿੱਟੀ ਸਾਡੇ ਲਈ ਸਾਰੀ ਜਿੱਥੇ ਠੱਡੇ ਲੱਗੇ ਸੀ, ਠੱਡਿਆਂ ਤੇ ਮਿੱਟੀ ਢਾਲੀ ਪਈ ਐ। ਉਦੋਂ ਬਾਅਦ 5 ਦਿਨ ਹੋ ਗਏ, ਧਰਨਾ ਕਾਹਦੇ ਵਾਸਤੇ ਲਾਇਆ ਇਹਨਾਂ ਨੇ? ਇਹ ਤਾਂ ਦੱਸਣ ਵੀ ਕਰਨਾ ਕੀ ਹੈ। ਇੱਕ ਪਾਸੇ ਠੱਡੇ ਕਹਿ ਰਹੇ ਆ ਵੀ ਇਹਨਾਂ ਵਾਲੇ ਪਾਸੇ ਠੱਡੇ ਲਾ ਦਿਓ, ਸਾਡੇ ਵਾਲੇ ਪਾਸੇ ਅਸੀਂ ਠੱਡੇ ਲਾਉਣ ਨਹੀਂ ਦਿੰਦੇ। ਇਹ ਕਿਵੇਂ ਹੋ ਸਕਦਾ? ਠੱਡੇ ਦੋਹੇ ਪਾਸੇ ਲਾਓ ਜਿੱਥੇ ਆਉਂਦੇ ਆ। ਅਸੀਂ ਇਹ ਨਹੀਂ ਆਂਹਦੇ ਵੀ ਇੱਕ ਪਾਸੇ ਲਾਓ, ਦੋਹੇ ਪਾਸੇ ਲਾਓ, ਦੋਹੇ ਪਾਸੇ ਠੱਡੇ ਲਾਓ ਜਿੱਥੇ ਆਉਂਦੇ ਆ। ਪਰ ਇਹ ਤਾਂ ਹੈ ਨਹੀਂ ਵੀ ਇਹਨਾਂ ਦੇ ਟਿੱਬੇ ਚੜ੍ਹਾ ਤੇ। ਇੱਥੇ ਹੁਣ ਏਡੀ ਏਡੀ ਮਿੱਟੀ ਸਿੱਟੀ ਪਈ ਹੈ, ਇਹਨੇ ਕੱਲ੍ਹ ਨੂੰ ਟਰੈਕਟਰ ਦੇ ਵਿੱਚ ਟਰੈਕਟਰ ਤਾਰਨਾ, ਵਾਹਣ 'ਚ ਝੋਨਾ ਲਾਉਣਾ, ਕਿਵੇਂ ਟਰੈਕਟਰ ਤਾਰੂਗਾ? ਐਡੇ ਐਡੇ ਉੱਤੇ ਉੱਥੇ ਟਿੱਬੇ ਚੜ੍ਹਾ ਤੇ।
ਇਹ ਹੈ ਵੀ ਇਹਨਾਂ ਦੀ ਗਲਤੀ ਹੈ, ਪ੍ਰਸ਼ਾਸਨ ਦੀ ਗਲਤੀ ਹੈ, ਜਿਹੜੇ ਕਿ ਇੱਕ ਪਾਸੇ ਢਾਲ ਗਏ, ਦੂਜੇ ਪਾਸੇ ਜਦੋਂ ਢਾਲਣ ਲੱਗੇ ਉਹਨਾਂ ਨੂੰ ਢਾਲਣ ਨਹੀਂ ਦਿੱਤੀ, ਪ੍ਰਸ਼ਾਸਨ ਮੁੜ ਗਿਆ। ਪਰ ਪ੍ਰਸ਼ਾਸਨ ਦਾ ਹੱਕ ਬਣਦਾ ਸੀ ਦੂਜੇ ਪਾਸੇ ਵੀ ਢਾਲਦੇ, ਇਕੱਲਾ ਖਾਲ ਬੰਦ ਕਰਕੇ ਉੱਠ ਗਏ। ਖਾਲ ਕੱਢਣ ਦੀ ਇਹ ਸਭ ਸਿਆਸਤ ਹੈ ਵੀ ਇਹਨਾਂ ਨੇ ਖਾਲ ਕੱਢਣਾ ਹੈ, ਵੀ ਖਾਲ ਜਿਹੜਾ ਬੰਦ ਹੋਇਆ ਇਹ ਕੱਢਿਆ ਜਾਵੇ ਕਿਸੇ ਹਿਸਾਬ ਨਾਲ। ਪਰ ਅਸੀਂ ਬੈਠੇ ਆਂ, ਖਾਲ ਕੱਢਣ ਨਹੀਂ ਦਿੰਦੇ। ਖਾਲ ਹੈ ਜਿਹੜਾ ਵਿੱਚ ਆਇਆ ਰਾਹ ਦੇ, ਉੱਥੋਂ ਵੀ ਠੱਡੇ ਜਿੱਥੇ ਸਹੀ ਆਉਂਦੇ ਆ ਦੋਹੇ ਪਾਸੇ ਠੱਡੇ ਲਾਏ ਜਾਣ। ਜਿੱਥੇ ਠੱਡੇ ਸਹੀ ਆਉਂਦੇ ਆ, ਦੂਜੇ ਪਾਸੇ ਵੀ ਲੱਗਣ, ਇੱਧਰ ਵੀ ਸਾਨੂੰ ਕੋਈ ਦਿੱਕਤ ਨਹੀਂ, ਪਰ ਉੱਧਰ ਵੀ ਨਾਲ ਲੱਗਣ। ਤੇ ਜਿੰਨੀ ਉੱਧਰ ਮਿੱਟੀ ਢਲਦੀ ਆ ਉਨੀ ਮਿੱਟੀ ਢਾਲਣ। ਨਹੀਂ, ਅਸੀਂ ਜਿੰਨਾ ਚਿਰ ਬੈਠੇ ਰਹਿਣਗੇ, ਅਸੀਂ ਵੀ ਬੈਠੇ ਆ। ਅਸੀਂ ਜਥੇਬੰਦੀ ਸਾਡੀ ਭੱਜਣ ਵਾਲੀ ਨਹੀਂ। ਇਹ ਆਡੀਓ ਪਾ ਰਹੇ ਆ। ਕੱਲ੍ਹ ਅਸੀਂ ਸਾਡੇ ਲੀਡਰ ਸਾਨੂੰ ਆ ਕੇ ਕਹਿ ਗਏ ਸੀ ਬਲਾਕ ਦੇ ਵੀ ਕੇਰਾਂ ਤੁਸੀਂ ਸਪੀਕਰ ਆਪਦਾ ਲਾਹ ਕੇ ਰੱਖ ਲਓ, ਸਪੀਕਰ ਲਾਉਣਾ ਨਹੀਂ ਤੁਸੀਂ। ਇੱਥੋਂ ਦੀ ਇਹ ਮੁੰਡੇ ਦੀ ਵਰਕਸ਼ਾਪ ਨੇ ਬੱਸ ਟਪਾਉਣੀ ਸੀ, ਅਸੀਂ ਟੈਂਟ ਇੱਥੋਂ ਲਾਹਤਾ, ਲਾਹ ਕੇ ਇੱਧਰ ਸਾਈਡ ਤੇ ਲਾਉਣਾ ਸੀ। ਇਹਨਾਂ ਨੇ ਕੱਲ੍ਹ ਆਡੀਓ ਪਾਤੀ ਵੀ ਅਗਲਾ ਸਿੱਧੂਪੁਰ ਯੂਨੀਅਨ ਵਾਲੇ ਭੱਜ ਗਏ, ਆਪਦਾ ਬੋਰੀਆ ਬਿਸਤਰਾ ਬੰਨ੍ਹ ਕੇ ਭੱਜ ਗਏ। ਅਸੀਂ ਆਪਣੀ ਜਿੱਤ ਹੋਊਗੀ, ਆਪਾਂ ਇਕੱਠ ਕਰੋ ਵੱਧ ਤੋਂ ਵੱਧ ਕੱਲ੍ਹ ਨੂੰ ਵੀ ਸਿੱਧੂਪੁਰ ਯੂਨੀਅਨ ਵਾਲੇ ਭੱਜ ਗਏ। ਅਸੀਂ ਭੱਜਦੇ ਨਹੀਂ, ਅਸੀਂ ਬੈਠੇ ਆਂ। ਜਿੰਨਾ ਚਿਰ ਵੀ ਕਹਿਣਗੇ ਓਨਾ ਚਿਰ ਬੈਠੇ ਰਵਾਂਗੇ। ਜੇ ਬੈਠਣਗੇ ਅਸੀਂ ਵੀ ਬੈਠਣ ਜਾਣਦੇ ਹਾਂ, ਅਸੀਂ ਬੈਠੇ ਰਵਾਂਗੇ, ਕੋਈ ਗੱਲ ਨਹੀਂ। ਪਰ ਅਸੀਂ ਭੱਜਦੇ ਨਹੀਂ, ਭੱਜਣ ਵਾਲਿਆਂ ਚੋਂ ਹੈ ਨਹੀਂ। ਅਸੀਂ ਚਾਹੁੰਦੇ ਹਾਂ ਵੀ ਟਕਰਾਅ ਨਾ ਹੋਵੇ, ਦੋਹੇ ਪਾਸੇ ਇੱਕੋ ਜਿਹਾ ਹੋ ਜੇ, ਰਾਹ ਦੋਹੇ ਪਾਸੇ ਛੱਡਿਆ ਜਾਵੇ। ਰਾਹ ਅਸੀਂ ਨਹੀਂ ਆਂਹਦੇ ਵੀ ਰਾਹ ਰੋਕਿਆ ਮਾੜਾ ਹੈ, ਪਰ ਇੱਧਰ ਤਾਂ ਢਾਲਤਾ, ਉੱਧਰ ਢਾਲ ਨਹੀਂ ਰਹੇ। ਉੱਧਰ ਇਹ ਠੱਡੇ ਨਹੀਂ ਲਾਉਣ ਦਿੰਦੇ, ਇੱਧਰ ਠੱਡੇ ਲਵਾਉਣੇ ਆ। ਇਹ ਨਹੀਂ ਹੋ ਸਕਦਾ, ਇੱਕ ਤਰਫਾ ਨਹੀਂ ਹੋ ਸਕਦਾ। ਠੱਡੇ ਲੱਗਣਗੇ ਤਾਂ ਦੋਹੇ ਪਾਸੇ ਲੱਗਣਗੇ, ਨਹੀਂ ਇੱਕ ਪਾਸੇ ਵੀ ਨਹੀਂ ਲੱਗਣਗੇ।
ਵਾਰੰਟ ਕਬਜ਼ਾ ਲਾਗੂ ਨਾ ਕਰਾਉਣ ਵਾਲਾ ਪੁਲਿਸ ਪ੍ਰਸ਼ਾਸਨ ਹਾਏ ਹਾਏ। ਵਾਰੰਟ ਕਬਜ਼ਾ ਲਾਗੂ ਕਰਾ ਕੇ ਰਹਾਂਗੇ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ? ਕਿਸਾਨਾਂ, ਮਜ਼ਦੂਰਾਂ ਤੇ ਨੌਜਵਾਨਾਂ ਤੇ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕੀ ਕਰ ਦੇਣਗੇ ਜੇਲ੍ਹਾਂ ਥਾਣੇ? ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਯਾਨੀ ਇਹ ਰੌਲਾ ਕੀ ਹੈ, ਇਹਦੀ ਕਾਨੂੰਨੀ ਸਥਿਤੀ ਕੀ ਹੈ, ਇਹ ਤੁਹਾਨੂੰ ਕਿਸਾਨ ਜਥੇਬੰਦੀ ਦੇ ਬੁਲਾਰਿਆਂ ਨੇ, ਜਿਹੜੇ ਲਗਾਤਾਰ ਇਸ ਮਸਲੇ ਨਾਲ ਵਾਬਸਤਾ ਰਹੇ ਨੇ, ਉਹਨਾਂ ਨੇ ਬਹੁਤ ਡਿਟੇਲ 'ਚ ਤੁਹਾਨੂੰ ਇਹ ਦੱਸਿਆ ਹੈ।
ਯਾਨੀ ਇਹ ਰਾਹ, ਇਹ ਖਾਲੇ, ਇਹ ਸੜਕਾਂ, ਇਹ ਨਾਲੇ, ਇਹ ਤੁਹਾਡੀਆਂ ਜ਼ਮੀਨਾਂ ਚੋਂ ਕੱਟੇ ਗਏ ਨੇ। ਇਹ ਤੁਹਾਡੀ ਜਾਇਦਾਦ ਨੇ, ਕਿਸੇ ਦੀ ਨਿੱਜੀ ਜਾਇਦਾਦ ਨਹੀਂ। ਇਹ ਸੜਕਾਂ ਸਾਂਝੀਆਂ ਨੇ, ਇਹ ਜਿਹੜੇ ਰਾਹ ਨੇ ਇਹ ਵੀ ਸਾਂਝੇ ਨੇ, ਖਾਲੇ ਵੀ ਸਾਂਝੇ ਨੇ ਤੇ ਇੱਥੇ ਜਿਹੜੇ ਨਾਲੇ ਉਹ ਵੀ ਸਾਂਝੇ ਨੇ। 22 ਸਾਲ ਤੱਕ, 22 ਸਾਢੇ
ਸੁਖਜੀਵਨ ਸਿੰਘ ਜੀ, ਅੱਜ ਪੰਜਵਾਂ ਦਿਨ ਆ ਧਰਨੇ ਨੂੰ, ਜਿਹੜਾ ਇਹ ਢਾਬਾ ਵਾਲੇ ਰਾਹ ਦਾ ਦਿਉਣ ਦਾ ਮਾਮਲਾ, ਤੇ ਕਿੱਥੋਂ ਕੁ ਤੱਕ ਗੱਲ ਪਹੁੰਚੀ ਆ ਹੁਣ ਜੀ?
ਇਹ ਜੀ ਲਗਾਤਾਰ 11 ਤਰੀਕ ਤੋਂ ਜਿਹੜਾ ਇਹ ਧਰਨਾ ਹੈ ਦਿਉਣ ਦਾ, ਜਿਹੜਾ ਢਾਬਾਂ ਵਾਲਾ ਰਾਹ, ਉਹਦੀ ਪੈਨਲ ਦੇ ਹਿਸਾਬ ਨਾਲ ਜਿਹੜੀ ਮਿਣਤੀ ਹੋਈ ਹੈ ਤੇ ਪੈਨਲ ਬੈਠਾ, ਉਹ ਦੋਨਾਂ ਧਿਰਾਂ ਨੂੰ ਸਹਿਮਤੀ ਸੀਗੀ ਉਹਦੇ ਤੇ। ਉਹ 'ਚ ਹੋਇਆ ਕਿ ਜਦੋਂ ਪ੍ਰਸ਼ਾਸਨ ਆਇਆ ਇੱਥੇ ਪਹਿਲੇ ਦਿਨ, ਤਾਂ ਪ੍ਰਸ਼ਾਸਨ ਜਿਹੜਾ ਟਾਲ ਮਟੋਲ ਕਰ ਰਿਹਾ ਸੀ ਵੀ ਉਹ ਕਹਿੰਦੇ ਸਾਡੇ ਕੋਲੇ ਫੋਰਸ ਹੀ ਹੈ ਨਹੀਂ, ਵਾਰੰਟ ਕਬਜ਼ਾ ਹੋਵੇ, ਫੋਰਸ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਉਹਦੇ ਵਿੱਚ ਇੱਥੇ ਲੋਕਾਂ ਦਾ ਇਕੱਠ ਹੋਇਆ, ਮਾਵਾਂ ਭੈਣਾਂ ਆਈਆਂ, ਨੌਜਵਾਨ ਆਏ, ਮਜ਼ਦੂਰ ਕਿਸਾਨ ਆਏ। ਇਕੱਠ ਦੇ ਜ਼ੋਰ ਨਾਲ ਉਹ ਸਾਰਾ ਦਿਨ ਬੀਡੀਪੀਓ ਦੀ ਗੱਡੀ ਦਾ ਘਿਰਾਓ ਕਰਿਆ। ਫੇਰ ਕਿਤੇ ਜਾ ਕੇ ਸ਼ਾਮ ਨੂੰ ਉਹ ਜਦੋਂ ਇੱਥੇ ਪੱਕਾ ਮੋਰਚਾ ਹੋ ਗਿਆ, ਮਾਈਆਂ ਆਟਾ ਗੁੰਨਣ ਲੱਗ ਗਈਆਂ, ਦਾਲ ਸਬਜ਼ੀ ਬਣਨ ਲੱਗ ਗਈ ਵੀ ਗੱਡੀ ਦਾ ਘਿਰਾਓ ਨਹੀਂ ਛੱਡਦੇ, ਇਹ ਬੀਡੀਪੀਓ ਦੀ ਗੱਡੀ ਨਹੀਂ, ਇਹ ਡੀਸੀ ਦੀ ਗੱਡੀ ਹੈ ਸਾਡੇ ਭਾਅ ਦੀ। ਫੇਰ ਸਾਰਾ ਲੁੰਗਲਾਣਾ ਬਠਿੰਡੋਂ ਚੱਲ ਕੇ ਆਇਆ, ਬੈਟਰੀਆਂ ਲਾ ਲਾ ਹੱਥ ਨੇ ਉਹਨਾਂ ਨੇ ਠੱਡੇ ਲਾਏ ਆ, ਝੰਡੇ ਵੀ ਨਹੀਂ ਲੈ ਕੇ ਆਏ, ਝੰਡੇ ਵੀ ਸਾਡੇ ਕਿਸਾਨ ਜਥੇਬੰਦੀ ਦੇ ਉਹਨਾਂ ਨੇ ਉਹ ਲੱਗੇ ਹੋਏ ਆ ਰਾਹ ਦੇ ਜਿੱਥੇ ਠੱਡੇ ਲੱਗੇ ਆ।
ਜੀ, ਤੇ ਹੁਣ ਉਹ ਉਹਨਾਂ ਦਾ ਕਹਿਣਾ ਦੂਜੇ ਪਾਸੇ ਜਿਹੜੇ ਜਗਜੀਤ ਸਿੰਘ ਦਾ ਵਾਹਣ ਆ, ਜਿਹੜੇ ਇੱਥੋਂ ਪਹਿਲਾਂ ਮਿੱਟੀ ਪਾਈ ਹੈ ਜਿਹੜੀ, ਉਹ ਆਂਹਦੇ ਵੀ ਮਿੱਟੀ ਤਾਂ ਪਾਤੀ ਜਿਹੜੀ, ਜਿਹੜਾ ਪੈਨਲ ਬਣਿਆ ਸੀ ਉਹਨਾਂ ਨੇ ਜਿਹੜਾ ਬਣਦਾ ਸੀਗਾ ਉਹ ਤਾਂ ਪਾਤਾ, ਵੀ ਹੁਣ ਕਾਹਦਾ ਰੌਲਾ, ਵੀ ਦੂਜੇ ਪਾਸੇ ਠੱਡੇ ਕਿਉਂ ਨਹੀਂ ਲਾਏ ਗਏ?
ਨਹੀਂ, ਠੱਡੇ ਉਹ ਲੱਗੇ ਹੋਏ ਆ, ਬਕਾਇਦਾ ਬੱਜਰੀ ਪਾ ਕੇ ਲੱਗੇ ਹੋਏ ਆ ਦੂਜੇ ਪਾਸੇ। ਉਹਨਾਂ ਨੇ ਆਪ ਹੀ ਲਾਏ ਹੋਏ ਆ ਪੱਕੇ ਤੌਰ ਤੇ। ਜਦੋਂ ਪਹਿਲਾਂ ਪੈਨਲ ਬੈਠਾ, ਪੁਰਾਣੀ ਮਿਣਤੀ ਹੋਈ ਆ, ਉਹ ਵੀ ਠੱਡੇ ਲੱਗੇ ਹੋਏ ਜਿਹੜੀ ਨਾ ਮਨਜ਼ੂਰ ਆ ਦੋਨਾਂ ਧਿਰਾਂ ਨੂੰ। ਜਿਹੜੇ ਪੈਨਲ ਦੇ ਠੱਡੇ ਲੱਗੇ ਹੋਏ ਆ, ਉਹ ਪੱਕੇ ਬੱਜਰੀ ਪਾ ਕੇ ਲੱਗੇ ਹੋਏ ਅੱਜ ਵੀ ਖੜੇ ਆ। ਉੱਥੋਂ ਫੀਤਾ ਮਾਰ ਕੇ 22 ਫੁੱਟ ਰਾਹ ਇੱਧਰ ਚੜ੍ਹਦੇ ਵਾਲੇ ਪਾਸੇ ਜਿਹੜਾ ਉਹ ਦੁਬਾਰੇ ਝੰਡੇ ਲੱਗੇ ਹੋਏ ਆ।
ਨਹੀਂ, ਜਿਹੜਾ ਜਿਵੇਂ ਹੁਣ ਜਗਜੀਵਨ ਆ, ਉਹ ਜਿਵੇਂ ਹੁਣ ਆਪਣੇ ਪਰਸੋਂ ਦੀ ਆਪਣੇ ਪ੍ਰਸ਼ਾਸਨ ਨੇ ਪਾ ਹੀ ਦਿੱਤੀ, ਮਿੱਟੀ ਤਾਂ ਪਾਤੀ, ਉਹ ਫਿਰ ਹੋਰ ਵੀ ਬਣਦਾ ਥਾਂ, ਤੁਸੀਂ ਕਹੀ ਜਾਂਦੇ ਵੀ ਹੋਰ ਬਣਦਾ, ਫਿਰ ਉਹ ਤੋਂ ਵੀ ਪਹਿਲਾਂ ਹੀ ਕਿਉਂ ਉਹ ਹੋਣ ਦਿੱਤਾ, ਜਿਹੜਾ ਘੱਟ ਕਿਉਂ ਪਾਇਆ ਗਿਆ ਉਹਨਾਂ ਥਾਂ?
ਨਹੀਂ, ਉਹ ਪ੍ਰਸ਼ਾਸਨ ਹੀ ਇਹ ਦੋਨੇ ਧਿਰਾਂ ਨੂੰ ਲੜਾ ਰਿਹਾ ਅਸਲ ਵਿੱਚ।
ਮਿਹਨਤੀ ਹੋਈ ਹੋਣੀ ਹੈ।
ਪ੍ਰਸ਼ਾਸਨ ਕਹਿੰਦਾ ਵੀ ਕਿ ਦੋਨਾਂ ਧਿਰਾਂ ਦੇ ਇੱਕ ਵੀ ਕਿਸਾਨ ਨਾ ਉਹਨਾਂ ਦਾ ਨਾ ਇੱਧਰੋਂ ਉੱਥੇ ਨਹੀਂ ਜਾਣਾ ਰਾਹ ਤੇ। ਅਸੀਂ ਆਪ ਦਾ ਮਸ਼ੀਨਰੀ ਲੈ ਕੇ ਆਏ, ਆਪ ਦਾ ਟਰੈਕਟਰ ਲੈ ਕੇ ਆਏ ਆ, ਟਿੱਪਰਾਂ ਦੇ ਨਾਲ ਉਹਨਾਂ ਨੇ ਆਪ ਮਿੱਟੀ ਢਾਲੀ ਹੈ। ਮਿੱਟੀ ਉਹਨਾਂ ਅਸੀਂ ਆਖਿਆ ਵੀ ਮਿੱਟੀ ਪੂਰੀ ਤਰ੍ਹਾਂ ਨਹੀਂ ਢਾਲਦੇ, ਉਹ ਕਹਿੰਦੇ ਪੂਰੀ ਤਰ੍ਹਾਂ ਢਾਲਾਂਗੇ, ਜਿੱਥੇ ਝੰਡੀਆਂ ਲੱਗੀਆਂ ਹੋਈਆਂ ਉੱਥੋਂ ਤੱਕ ਮਿੱਟੀ ਅੱਜ ਵੀ ਨਹੀਂ ਗਈ, ਦੇਖ ਲਓ ਜਾ ਕੇ।
ਅੱਛਾ।
ਮਿੱਟੀ ਜੇ ਦੂਜੇ ਪਾਸੇ ਹੈਗੀ ਆ, ਅਸੀਂ ਘਰੇ ਜਾ ਕੇ ਗੁਰਮੀਤ ਪੱਕੇ ਵਾਲੇ ਦੇ ਘਰੇ ਗਏ ਆ, ਅਸੀਂ ਸਾਂਝੇ ਤੌਰ ਤੇ ਦੋ ਬੰਦੇ ਗਏ ਆ, ਸਾਨੂੰ ਚਾਹ ਪਾਣੀ ਪਿਆਇਆ, ਸਾਡੇ ਨਾਲ ਵਧੀਆ ਗੱਲਬਾਤ ਕਰੀ ਉਹਨਾਂ ਨੇ।
ਹਾਂ ਹਾਂ
ਉਹ ਕਹਿੰਦੇ ਵੀ ਧਰਨਾ ਚੱਕੋ, ਧਰਨਾ ਲੱਗਿਆ ਹੋਇਆ, ਪਿੰਡ ਦੀ ਬਦਨਾਮੀ ਹੁੰਦੀ ਹੈ। ਅਸੀਂ ਆਖਿਆ ਵੀ ਧਰਨਾ ਚੁਕਾਉਣ ਖਾਤਰ ਹੀ ਆਏ ਆ ਅਸੀਂ, ਵੀ ਦੱਸੋ ਤੁਹਾਨੂੰ ਪੈਨਲ ਦੀ ਮਿਣਤੀ ਮਨਜ਼ੂਰ ਹੈ? ਉਹ ਕਹਿੰਦੇ ਮਨਜ਼ੂਰ ਹੈ। ਅਸੀਂ ਆਖਿਆ ਵੀ ਫਿਰ ਮਿੱਟੀ ਢਾਲ ਦਿਓ। ਗੁਰਮੀਤ ਕਹਿੰਦਾ ਤੇ ਬਖਤੌਰ ਸਿੰਘ ਕਹਿੰਦੇ ਵੀ ਅਸੀਂ ਮਿੱਟੀ ਢਾਲ ਦਾਂਗੇ, ਟਰੈਕਟਰ ਵੀ ਅਸੀਂ ਆਪਣਾ ਲੈ ਆਉਣੇ ਆ। ਜਿਹੜਾ ਦੀਨਾ ਸਿੰਘ ਆ, ਉਹ ਪਹਿਲੇ ਦਿਨ ਆਇਆ ਸੀ ਧਰਨੇ 'ਚ ਕੱਲ੍ਹ।
ਉਹਨੂੰ ਕਹਿੰਦੇ ਵੀ ਤੁਸੀਂ ਦੇਖ ਆਓ। ਅਸੀਂ ਜਦੋਂ ਗਾਹਾਂ ਦੇਖਣ ਗਏ, ਉੱਥੇ ਰੌਲਾ ਪਾ ਲਿਆ। ਜਾਣੀ ਕਿ ਗੁਰਪਾਲ ਨਾਲ ਰੰਜਿਸ਼ ਹੈਗੀ ਆ, ਕੋਈ ਹੋਊਗੀ, ਸਾਨੂੰ ਨਹੀਂ ਪਤਾ, ਪਰ ਅਸੀਂ ਸਾਂਝੇ ਬੰਦੇ ਸੀ। ਅਸੀਂ ਦੇਖਣ ਗਏ ਆ, ਉਹ ਦੀਨਾ ਪਹਿਲੇ ਦਿਨ ਆਇਆ ਸੀ ਧਰਨੇ 'ਚ, ਦੇਖਣ ਗਿਆ ਬਕਾਇਦਾ। ਜਦੋਂ ਜਾ ਕੇ ਖੜੇ ਆ ਬਾਹਣ 'ਚ, ਸਾਨੂੰ ਕਹਿੰਦੇ ਸਾਡੇ ਬਾਹਣ 'ਚੋਂ ਬਾਹਰ ਹੋ ਜਾਓ, ਗੁਰਪਾਲ ਦੇ ਗਲ ਪਏ ਆ। ਅਸੀਂ ਉਹਨਾਂ ਨੂੰ ਆਖਿਆ ਯਾਰ ਇਹ ਕੰਮ ਗਲਤ ਹੈ ਵੀ ਤੁਸੀਂ ਲੜੋ ਨਾ, ਤੁਸੀਂ ਤਾਂ ਰੋਜ਼ ਇਕੱਠੇ ਰਹਿਣਾ, ਤੁਹਾਡੇ ਵੱਟਾਂ ਦੇ ਗਵਾਂਢੀ ਆ ਤੁਹਾਡੀਆਂ ਰਿਸ਼ਤੇਦਾਰੀਆਂ ਇਕੱਠੀਆਂ।
ਇਹ ਸੁਖਜੀਵਨ, ਹੁਣ ਇਹ ਨਹੀਂ ਹੋ ਸਕਦਾ ਵੀ ਜਿਵੇਂ ਦੋਨੇ ਧਿਰਾਂ ਦੇ ਤੁਹਾਡੇ ਆਗੂ ਆ ਜਿਹੜੇ ਹੋਰ ਜ਼ਿਲ੍ਹਾ ਪੱਧਰ ਹੀ ਆ ਜਾਂ ਕੋਈ, ਉਹ ਬਹਿ ਕੇ ਕੋਈ ਗੱਲਬਾਤ ਕਰਨ ਵੀ ਇਹਦਾ ਮਸਲੇ ਦਾ ਹੱਲ ਹੋ ਜੇ, ਕਿਉਂਕਿ ਪਿੰਡ ਲਈ ਤਾਂ ਮਾੜਾ ਹੀ ਆ ਜਿਹੜਾ ਟਕਰਾਅ ਹੋਊਗਾ ਕੋਈ ਅਗਲੇ ਸਮੇਂ 'ਚ।
ਬਿਲਕੁਲ ਬਿਲਕੁਲ, ਅਸੀਂ ਐਸੇ ਹਾਂਜੀ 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 ਹਾਂਜੀ, ਅਸੀਂ ਇਸੇ ਵਾਸਤੇ ਪੱਕੇ ਵਾਲੇ ਦੇ ਘਰੇ ਬੈਠੇ ਸੀ, ਉਹਨਾਂ ਨੂੰ ਬੁਲਾਇਆ ਸੀ, ਗੱਲਬਾਤ ਕਰੀ ਸੀ। ਹੁਣ ਵੀ ਗੱਲਬਾਤ ਚੱਲ ਰਹੀ ਹੈ। ਸਿੱਧੂਪੁਰ ਦੇ ਜਿਹੜੇ ਬਲਾਕ ਪ੍ਰਧਾਨ ਆ ਕੁਲਵੰਤ ਸਿੰਘ ਨਈਆਂ ਵਾਲਾ, ਉਹ ਆਏ ਹੋਏ ਅੱਜ ਵੀ, ਕੱਲ ਵੀ ਇੱਥੋਂ ਫੋਨ ਗਿਆ ਸੀ ਵੀ ਕੱਲ ਕਹਿੰਦੇ ਸੀ ਬੈਠਣ ਵਾਸਤੇ, ਬੈਠ ਕੇ ਹੀ ਗੱਲਬਾਤ ਮੁੱਕਣੀ ਹੈ। ਇਹ ਵਧੀਆ ਗੱਲ ਆ। ਅਸੀਂ ਕਹਿੰਦੇ ਵੀ ਉਹ ਜਥੇਬੰਦੀ ਆਈ ਹੈ ਇੱਧਰ ਜਥੇਬੰਦੀ ਹੈ,
ਆਹੋ, ਜਿਹੜਾ ਹੁਣ ਇੱਕ ਪਾਸੇ ਉਧਰ ਉਹ ਬਹਿ ਗਏ, ਇੱਕ ਪਾਸੇ ਤੁਸੀਂ ਬਹਿ ਗਏ, ਇਹ ਤਾਂ ਗਲਤ ਸੁਨੇਹਾ ਹੀ ਜਾਂਦਾ ਨਾ ਲੋਕਾਂ 'ਚ ਤਾਂ।
ਇਹ ਤਾਂ ਘਰਦਿਆਂ ਨਾਲ ਘਰ ਦੇ ਹੀ ਹੋ ਗਏ ਜੀ, ਘਰ ਦੇ ਵਿੱਚ ਹੀ ਲੜਾਈ ਹੋ ਗਈ, ਇਹ ਘਰੇ ਤਾਂ ਹਾਰ ਜਾਂਦੇ ਹੁੰਦੇ ਆਪਾਂ।
ਹਾਂ ਹਾਂ,
ਇਸ ਕਰਕੇ ਅਸੀਂ ਉਹਨਾਂ ਨੂੰ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਬੈਠ ਕੇ ਟੇਬਲ ਟਾਕ ਗੱਲਬਾਤ ਹੋਵੇ, ਬੈਠ ਕੇ ਹੋਵੇ, ਘਰ ਦੇ ਵਿੱਚ ਲੜਾਈ ਨਹੀਂ। ਜੇ ਆਪਾਂ ਕਿਸੇ ਸਰਕਾਰ ਨਾਲ ਲੜਦੇ ਆ, ਕਿਸੇ ਕਾਰਪੋਰੇਟ ਘਰਾਣਿਆਂ ਨਾਲ ਲੜਦੇ ਆ, ਉੱਥੇ ਆਪਣੀ ਗੱਲ ਹੋਰ ਹੁੰਦੀ ਹੈ, ਇੱਥੇ ਹੋਰ।
ਠੀਕ ਹੈ। ਹੁਣ ਮੰਨ ਲਓ ਆਗੂ ਜਿਹੜੇ ਆਏ ਆ, ਉਹ ਫਿਰ ਕੋਈ ਕਰ ਰਹੇ ਆ ਗੱਲਬਾਤ ਤੁਹਾਡੇ?
ਹਾਂਜੀ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਮਾਸਟਰ ਸੇਵਕ ਸਿੰਘ ਜ਼ਿਲ੍ਹਾ ਕਨਵੀਨਰ ਆਏ ਹੋਏ ਆ, ਉਹਨਾਂ ਨੂੰ ਸਿੱਧੂਪੁਰ ਦੇ ਜਿਹੜੇ ਬਾਈ ਗੁਰਦੀਪ ਸਿੰਘ ਆ ਉਹ ਲੈ ਕੇ ਆਏ ਆ, ਗੱਲਬਾਤ ਕਰਨ ਵਾਸਤੇ ਲੈ ਕੇ ਆਏ ਆ।
ਹੂੰ,
ਬੈਠਦੇ ਆ, ਉਧਰੋਂ ਕੀ ਪ੍ਰਪੋਜ਼ਲ ਆਉਂਦੀ ਹੈ, ਅਸੀਂ ਤਾਂ ਉਡੀਕਦੇ ਹਾਂ, ਅਸੀਂ ਨਹੀਂ ਭੱਜੇ ਗੱਲਬਾਤ।
ਠੀਕ।